ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਆਪਾਂ ਬੈਠੇ ਆਂ ਜੋਗਰ ਪਾਰਕ ਦੇ ਵਿੱਚ ਤੇ ਮੇਰੇ ਨਾਲ ਨੇ ਗੈਬੀ ਚੌਹਾਨ, ਐਡਵੋਕੇਟ, ਫਰੀਦਕੋਟ। ਫਰੀਦਕੋਟ ਦੇ ਸਾਰੇ ਕੇਸ ਸੱਚੇ ਝੂਠੇ ਸਾਰੇ ਲੜਦੇ ਆ ਤੇ ਨਾਲ ਨੇ ਉਹਨਾਂ ਦੇ ਬੱਚੇ, ਅਹ ਪਿਆਰੀ ਜੀ ਬੇਟੀ ਖਰਗੋਸ਼।
ਖਰਗੋਸ਼। ਖਰਗੋਸ਼ ਨੰਬਰ ਇੱਕ, ਖਰਗੋਸ਼ ਨੰਬਰ ਦੋ।
ਔਰ ਖਰਗੋਸ਼ ਨੰਬਰ ਦੋ। ਇਹ ਕ੍ਰਿਕਟ ਕ੍ਰਿਕਟ ਖੇਡਦਾ, ਤੁਸੀਂ ਵੇਖਦੇ ਹੋਵੋਗੇ ਸੋਸ਼ਲ ਮੀਡੀਆ ਤੇ, ਪੂਰੀ ਧੁੰਮਾ ਪਾਉਂਦਾ।
ਹੂੰ ਹੂੰ
ਧੋਨੀ ਨੂੰ ਕਹਿੰਦਾ ਬਹਿ ਜਾ ਹੁਣ ਤੂੰ, ਮੈਂ ਆ ਗਿਆ।
ਹਾਂ,
ਤੇ ਕੋਈ ਨਹੀਂ।
ਆ ਲੈ ਲਓ, ਇੰਨੀ ਕੁ ਰਹਿ ਗਈ, ਇੱਕ ਬੁਰਕੀ ਲੈ ਲਓ।
ਤੇ ਗੈਬੀ ਚੌਹਾਨ ਵੀਰ ਅੱਜ ਬਠਿੰਡਾ ਆਏ ਆ ਸਾਡੇ ਕੋਲੇ, ਬੜੀ ਖੁਸ਼ੀ ਦੀ ਗੱਲ ਹੈ ਵੀ ਸੋਚਿਆ ਤਾਂ ਥੋੜ੍ਹੀਆਂ ਜਿਹੀਆਂ ਅ, ਦੋ ਹਜ਼ਾਰ ਤੇਈ ਜਿਹੜਾ ਸਾਲ ਉਹ ਖਤਮ ਹੋ ਰਿਹਾ ਹੈ।
ਹੂੰ ਉਹਦੀਆਂ ਐਕਚੁਅਲੀ ਅਸੀਂ ਸੋਚਿਆ ਵੀ ਯਾਦਾਂ ਤਾਜ਼ੀਆਂ ਕਰ ਲਈਏ।
ਤੇ ਹਾਂ, ਬਿਲਕੁਲ ਬਿਲਕੁਲ।
ਪਾਰਕ ਪੂਰਕ ਚ ਘੁੰਮੇ ਅਸੀਂ, ਕੁਦਰਤ ਦਾ ਆਨੰਦ ਲਿਆ, ਬੱਚਿਆਂ ਨੇ ਝੂਟੇ ਝਾਟੇ ਲਏ ਆ।
ਹਾਂ, ਹੂੰ,
ਤੇ ਚਲੋ ਇੱਕ ਬਾਈ ਵਾਸਤੇ ਮੈਂ ਗਿਫਟ ਲਿਆਇਆ ਨਵੇਂ ਸਾਲ ਵਾਸਤੇ, ਬੈਗ ਭਰ ਕੇ ਸਮਾਨ, ਤੇ ਇਹਦੇ ਚ ਸਮਾਨ ਬਹੁਤ ਕੀਮਤੀ ਆ, ਇਹ ਤੁਹਾਨੂੰ ਦੱਸਦੇ ਆ ਕੀ ਕੀ ਕੁਛ ਆ।
ਠੀਕ ਹੈ ਠੀਕ ਹੈ। ਹੂੰ, ਇਹ ਬਾਅਦ ਚ ਦਿਖਾਉਣੇ ਆ। ਦੋ ਹਜ਼ਾਰ ਤੇਈ ਦੋਸਤੋ ਜਿਹੜਾ ਹੈਗਾ ਖਤਮ ਹੋਣ ਦੀ ਕਗਾਰ ਤੇ ਹੈ ਤੇ ਨਵਾਂ ਸਾਲ ਦੋ ਹਜ਼ਾਰ ਚੌਵੀ ਜਿਹੜਾ ਬਰੂਹਾਂ ਤੇ ਤਿਆਰ ਖੜਾ ਹੈ ਤੇ ਅਸੀਂ ਉਹਦਾ ਸਵਾਗਤ ਕਰਨ ਲਈ ਤਿਆਰ ਹਾਂ। ਅੱਜ ਬਾਰਾਂ ਵਜੇ ਤੋਂ ਬਾਅਦ ਨਵਾਂ ਸਾਲ ਦੀ ਜਿਹੜੀ ਖੁਸ਼ਆਮਦੀਦ ਹੋ ਜਾਣੀ ਹੈ।
ਹੂੰ ਹੂੰ
ਬਹੁਤੇ ਲੋਕਾਂ ਨੇ ਕਾਫੀ ਜਿਹੜੇ ਹੈਗੇ ਆਪਣੇ ਪ੍ਰੋਗਰਾਮ ਲਿਖੇ ਹੋਣਗੇ ਤੇ ਨਵੇਂ ਸਾਲ ਦੇ ਵਿੱਚ ਅਸੀਂ ਇਹੀ ਸੰਦੇਸ਼ ਦਿੰਦੇ ਹਾਂ ਕਿ ਜਿਨ੍ਹਾਂ ਦੇ ਸੁਪਨੇ ਦੋ ਹਜ਼ਾਰ ਤੇਈ ਦੇ ਵਿੱਚ ਪੂਰੇ ਨਹੀਂ ਹੋਏ ਤੇ ਪਰਮਾਤਮਾ ਕਰੇ ਕਿ ਉਹਨਾਂ ਦੇ ਜਿਹੜੇ ਸਾਰੇ ਸੁਪਨੇ ਦੋ ਹਜ਼ਾਰ ਚੌਵੀ ਚ ਪੂਰੇ ਹੋਣ।
ਹੂੰ ਬਿਲਕੁਲ, ਹਾਂ ਹਾਂ, ਜਿਨ੍ਹਾਂ ਨੇ ਦੋ ਹਜ਼ਾਰ ਤੇਈ ਚ ਮੋਟਰਸਾਈਕਲ ਨੂੰ ਹਵਾ ਨਹੀਂ ਲਵਾਈ, ਉਹ ਦੋ ਹਜ਼ਾਰ ਚੌਵੀ ਚ ਬਾਹਰ ਕੱਢ ਕੇ ਹਵਾ ਲਵਾਉਣ।
ਤੇ ਹਾਂ, ਉਹ ਦੋ ਹਜ਼ਾਰ ਦੋ ਹਜ਼ਾਰ ਦੋ ਹਜ਼ਾਰ ਚੌਵੀ ਚ ਉਹ ਲੰਮੀਆਂ ਲੰਮੀਆਂ ਰਾਈਡਾਂ ਤੇ ਜਾਣ।
ਹਾਂ, ਨਵੇਂ ਨਵੇਂ ਚੈਨ ਸੈੱਟ ਪਵਾਉਣ, ਨਵੇਂ ਟਾਇਰ ਪਵਾਉਣ, ਵਧੀਆ ਹੈਂਡਲ ਪਵਾਉਣ, ਠੀਕ ਹੈ, ਮੋਟਰਸਾਈਕਲ ਪੂਰਾ ਸੌ ਤੇ ਜਾਵੇ।
ਬਿਲਕੁਲ ਬਿਲਕੁਲ, ਹਾਂ, ਰਾਈਟ। ਪਰ ਦੂਜਿਆਂ ਦੇ ਮੋਟਰਸਾਈਕਲ ਦੇ ਹੈਂਡਲ ਤੇ ਨੀਤ ਨਾ ਰੱਖਣ।
ਸਹੀ ਹੈ, ਸਹੀ ਹੈ।
ਤੇ ਗੈਬੀ ਚੌਹਾਨ ਹੁਣੇ ਹੁਣੇ ਜੀ ਟੂ ਅਟੈਂਡ ਕਰਕੇ ਆਏ ਨਾਗਪੁਰ, ਬਹੁਤ ਸੋਹਣਾ ਫੰਕਸ਼ਨ ਸੀ।
ਹੂੰ ਹੂੰ
ਤੇ ਹੁਣ ਜਿਹੜਾ ਹੈਗਾ ਇਸੇ ਤਰ੍ਹਾਂ ਜਿਹੜਾ ਹੈਗਾ ਆਪਣਾ ਗੱਡੀ ਲਾਈਫ ਦੀ ਚੱਲਦੀ ਰਹੇ।
ਬਿਲਕੁਲ ਬਿਲਕੁਲ।
ਤੇ ਬਾਕੀ ਗੈਬੀ ਚੌਹਾਨ ਜੀ ਕੀ ਕਹਿਣਾ ਚਾਹਣਗੇ?
ਪਹਿਲਾਂ ਤਾਂ ਸਾਰੇ ਭੈਣਾਂ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ ਨਵੇਂ ਸਾਲ ਦੀ ਆਮਦ ਤੇ ਲੱਖ ਲੱਖ ਵਧਾਈ, ਤੇ ਅਰਦਾਸ ਕਰਦੇ ਹਾਂ ਕਿ ਨਵਾਂ ਸਾਲ ਤੁਹਾਡੇ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ। ਤੁਹਾਡੀ ਜਿਹੜੀ ਜਿਹੜੇ ਕੋਈ ਪਲਾਨ ਹੈਗੇ ਆ ਜ਼ਿੰਦਗੀ ਦੇ ਅੱਗੇ ਦੋ ਹਜ਼ਾਰ ਚੌਵੀ ਚ ਜਾਂ ਅਪਕਮਿੰਗ ਟਾਈਮ ਦੇ ਵਿੱਚ ਪੂਰੇ ਹੋਣ, ਤੇ ਸਿਹਤ ਵੱਲੋਂ ਰੱਬ ਤੰਦਰੁਸਤੀਆਂ ਤੁਹਾਨੂੰ ਦੇਵੇ ਤੇ ਹੱਸਦੇ ਵਸਦੇ ਰਹੋ, ਮਿਲਦੇ ਰਹੋ, ਖੁਸ਼ੀਆਂ ਵੰਡਦੇ ਰਹੋ ਤੇ ਸਟ੍ਰੈਸ ਨੂੰ ਭਜਾਓ ਤੇ ਜ਼ਿੰਦਗੀ ਜਿਉ।
ਹੂੰ
ਜਿਹੜੀ ਰੱਬ ਨੇ ਤੁਹਾਨੂੰ ਜਿੰਨੇ ਵੀ ਸਾਹ ਤੁਹਾਨੂੰ ਲੈ ਦਿੱਤੇ ਆ, ਉਹ ਉਹ ਪੂਰੇ ਆਪਦੇ ਇੰਜੋਏ ਕਰੋ, ਕਿਉਂਕਿ ਜ਼ਿੰਦਗੀ ਜਿਹੜੀ ਵਾਰ-ਵਾਰ ਨਹੀਂ ਮਿਲਣੀ ਗੀ। ਸਾਡੀ ਤਾਂ ਇਹੀ ਸੋਚ ਹੈ, ਕੰਮ ਵੀ ਕਰੋ, ਠੀਕ ਹੈ, ਪੈਸਾ ਵੀ ਕਮਾਓ ਤੇ ਜ਼ਿੰਦਗੀ ਵੀ ਜਿਓ।
ਹੂੰ
ਆਪਦੇ ਪਰਿਵਾਰ ਵਾਸਤੇ, ਆਪਦੇ ਵਾਸਤੇ ਟਾਈਮ ਜ਼ਰੂਰ ਕੱਢੋ।
ਬਿਲਕੁਲ, ਬਹੁਤ ਪਤੇ ਦੀ ਗੱਲ ਕੀਤੀ ਹੈ ਗੈਵੀ ਚੌਹਾਨ ਜੀ।
ਹਾਂ
ਤੇ ਵਾਕਈ ਪੈਸੇ ਦੇ ਮਗਰ ਵੀ ਨਹੀਂ ਬਾਹਲਾ ਭੱਜਣਾ ਚਾਹੀਦਾ।
ਹਾਂ
ਜੇ ਤੁਹਾਡੀ ਹੈਲਥ, ਸਿਹਤ ਕਾਇਮ ਹੈ ਤਾਂ ਪੈਸਾ ਉੱਥੇ ਬਹੁਤ ਛੋਟੀ ਗੱਲਬਾਤ ਰਹਿ ਜਾਂਦੀ ਹੈ।
ਬਿਲਕੁਲ। ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹਦੇ ਦੋ ਇਹਦੇ ਵਿੱਚ ਹੀ ਦੋਸਤੋ ਇੱਕ ਹੋਰ ਅਸੀਂ ਦੋਸਤ ਨੂੰ ਇਨਕਲੂਡ ਕਰਦੇ ਹਾਂ, ਸਫਰੀ ਸਾਹਿਬ ਆਪਣੇ, ਭਾਵੇਂ ਹੁਣ ਆਪਣੇ ਵਿੱਚ ਨਹੀਂ ਬੈਠੇ ਤੇ ਪਰ ਬੈਠ
ਹੂੰ ਹਾਂ ਹਾਂ, ਐ ਨਾ ਕਹਿ ਦੋ ਭਾਵੇਂ ਆਪਣੇ 'ਚ ਨਹੀਂ ਰਹੇ।
ਉਹ ਮਤਲਬ ਜਦੋਂ ਆਪਣਾ ਗੱਲਬਾਤ ਦੇਖਣਗੇ ਆਖਣਗੇ ਕੰਜਰੋ ਮੈਨੂੰ ਵੀ ਦੱਸ ਦਿੰਦੇ, ਮੈਂ ਵੀ ਆ ਜਾਂਦਾ, ਤੇ ਆਪਾਂ ਉਹਨੂੰ ਪਹਿਲਾਂ ਹੀ ਉਹਨਾਂ ਨੂੰ ਵਿੱਚ ਲੈ ਲਈਏ।
ਹਾਂ, ਸਹੀ ਗੱਲ ਹੈ। ਹਾਂ।
ਤੇ ਅੱਜ ਇੱਕ ਮੈਂ ਮੇਰਾ ਦਾਗਿਸਤਾਨ ਕਿਤਾਬ ਵੀ ਜਿਹੜੀ ਹੈਗੀ ਹੈ ਗੈਵੀ ਚੌਹਾਨ ਜੀ ਨੂੰ ਬਠਿੰਡਾ ਤੋਂ ਲੈ ਕੇ ਦਿੱਤੀ ਹੈ।
ਹੂੰ ਹਾਂ, ਉਹ ਐਕਚੁਅਲੀ ਮੈਂ ਹਾਂ
ਮੇਰੇ ਕੋਲੇ ਵੀ ਕਿਤਾਬ ਸੀਗੀ, ਪਰ ਮੈਂ ਗੈਵੀ ਚੌਹਾਨ ਨੂੰ ਕੋਰਾ ਜਵਾਬ ਦਿੱਤਾ ਸੀ ਵੀ ਮੈਂ ਕਿਤਾਬਧਾਰੀ ਨਹੀਂ ਦਿੰਦਾ।
ਪੰਜ ਸੌ ਰੁਪਈਆ ਲਵਾਤਾ ਬੰਦੇ ਨੇ ਮੇਰਾ ਅੱਜ।
ਹੋਰ ਤੇ ਤੁਹਾਨੂੰ ਕੀ ਲੱਗਦਾ ਦੋਸਤੋ ਵੀ ਆਪਣੀ ਜਿਹੜੀ ਕਿਤਾਬ ਆ ਉਹ ਕਿਸੇ ਨੂੰ ਦੇਣੀ ਚਾਹੀਦੀ ਹੈ ਕਿ ਨਹੀਂ? ਤੁਹਾਨੂੰ ਕੀ ਲੱਗਦਾ ਐਡਵੋਕੇਟ ਸਾਹਿਬ ਵੀ ਉਹ ਕਿਤਾਬ ਦੇਣੀ?
ਮੇਰਾ ਤਾਂ ਪਲਾਨ ਇਹ ਸੀ ਵੀ ਇੱਕ ਤਾਂ ਪੰਜ ਸੌ ਰੁਪਈਆ ਬਚ ਜਾਂਦਾ ਮੇਰਾ, ਵੀ ਦੋ ਚਾਰ ਦਿਨ ਪੰਜ ਦਿਨ ਪੜ੍ਹ ਕੇ ਮੈਂ ਵਾਪਸ ਕਰ ਦਿੰਦਾ, ਜਾਂ ਇੰਨੇ ਬਹਾਨੇ ਨਾਲ ਜੇ ਇੰਨੇ ਬਹਾਨੇ ਨਾਲ ਫਰੀਦਕੋਟ ਆ ਜਾਂਦੇ ਤੁਸੀਂ ਕਿਤਾਬ ਲੈਣ, ਹਨਾ।
ਅੱਛਾ ਅੱਛਾ, ਹਾਂ, ਵਾਪਸ। ਠੀਕ ਹੈ ਠੀਕ ਹੈ, ਤਾਂ ਮਹਿੰਗੀ ਪੈ ਜਾਂਦੀ ਮੈਨੂੰ।
ਮੈਨੂੰ ਲਾਲਚ ਇਹ ਸੀ। ਚਲੋ ਕੋਈ ਨਹੀਂ, ਜਿੱਧਰ ਗਿਆ ਬਾਣੀਆਂ ਮਗਰੇ ਗਿਆ ਬਾਜ਼ਾਰ, ਕੋਈ ਗੱਲ ਨਹੀਂ।
ਤੇ ਨਹੀਂ ਨਹੀਂ ਆ ਨਹੀਂ ਨਹੀਂ ਬਾਜ਼ਾਰ ਤੇ ਕਿਤਾਬ ਪੜ੍ਹ ਕੇ ਫਿਰ ਵਿਚਾਰ ਦੇਣਗੇ ਗੈਵੀ ਚੌਹਾਨ।
ਹੂੰ ਹਾਂ ਬਿਲਕੁਲ। ਐਕਚੁਅਲੀ ਮੈਨੂੰ ਕਿਸੇ ਨੇ ਬੰਦੇ ਨੇ ਬਾਹਰੋਂ ਰਿਕਮੈਂਡ ਕੀਤੀ ਸੀ, ਕੈਨੇਡਾ ਤੋਂ ਕਿਸੇ ਵੀਰ ਨੇ ਕਿਹਾ ਸੀਗਾ ਵੀ ਇਹ ਕਿਤਾਬ ਜ਼ਰੂਰ ਪੜ੍ਹਿਓ ਜੇ ਤੇ ਇਹਦੇ ਤੇ ਇੱਕ ਜਿਹੜਾ ਵੀ ਬਣਦੀ ਵੀਡੀਓ ਹੋਈ ਉਹ ਜ਼ਰੂਰ ਤੁਸੀਂ ਪੋਸਟ ਕਰਿਓ ਜੇ।
ਹੂੰ
ਤਾਂ ਕਰਕੇ ਮੈਂ ਕਿਤਾਬ ਉਹ ਬਾਈ ਦੀ ਰਿਕਮੈਂਡੇਸ਼ਨ ਤੇ ਪੜ੍ਹ ਰਿਹਾ। ਪੜ੍ਹ ਕੇ ਫਿਰ ਇਹਦੇ ਚੋਂ ਨਿਚੋੜ ਕੱਢਾਂਗੇ ਵੀ ਐਕਚੁਅਲੀ ਇਹਦਾ ਥੀਮ ਕੀ ਹੈ, ਕਿਤਾਬ ਦਾ ਸਿੱਟਾ ਕੀ ਨਿਕਲਦਾ।
ਇਹ ਪੰਜਾਬੀ ਦੀ ਇੱਕ ਨਾ ਬਹੁਤ ਫੇਮਸ ਇੱਕ ਗੱਲਬਾਤ ਹੈ ਜੋ ਪੰਜਾਬੀ ਸੱਭਿਆਚਾਰ 'ਚ ਹੈਗੀ ਹੈ।
ਹੂੰ ਹਾਂ
ਕਹਿੰਦੇ ਜਦੋਂ ਤੁਸੀਂ ਕਿਸੇ ਨੂੰ ਗਾਲ ਦੇਣੀ ਹੋਵੇ ਵੀ ਉਹਨੂੰ ਇੱਕੋ ਗੱਲ ਦੇਈਦੀ ਹੁੰਦੀ ਹੈ ਵੀ ਜਾ ਓਏ ਤੈਨੂੰ ਤੇਰੀ ਮਾਂ ਬੋਲੀ ਭੁੱਲ ਜੇ।
ਹੂੰ ਹਾਂ
ਤੇ ਉਹ ਇਸ ਕਿਤਾਬ ਦੇ ਵਿੱਚ ਲਿਖਿਆ ਹੋਇਆ।
ਹਾਂ, ਤਾਂ ਹੀ ਆ।
ਇਹ ਕਿਤਾਬ ਇਸ ਕਰਕੇ ਵੀ ਫੇਮਸ ਹੈ ਕਈ ਕਹਾਵਤਾਂ ਕਰਕੇ।
ਹਾਂ ਬਿਲਕੁਲ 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 ਬਿਲਕੁਲ।
ਰਸੂਲ ਹਮਤਾਤੋਵ ਦੀ ਲਿਖੀ ਹੋਈ ਇਹ ਕਿਤਾਬ ਹੈ, ਰੂਸੀ ਕਵੀ ਸੀਗਾ।
ਹੂੰ ਹੂੰ ਜੀ।
ਪੜ੍ਹੋਗੇ ਤਾਂ ਤੁਹਾਨੂੰ ਆਨੰਦ ਆਊਗਾ।
ਹੂੰ
ਤੇ ਇਹ ਨਾ ਹੋਵੇ ਵਰਕੇ ਫਰੋਲ ਫਰੋਲ ਕੇ ਵਿੱਚੋਂ ਵਿੱਚੋਂ ਜੇ ਪੜ੍ਹੋ, ਉਵੇਂ ਨਹੀਂ ਗੱਲ ਬਣਨੀ, ਲਗਾਤਾਰ ਕੰਟੀਨਿਊ।
ਨਹੀਂ, ਆਪਾਂ ਇੱਕ ਵਾਰੀ ਸ਼ੁਰੂ ਕਰਤੀ, ਇਹਨੂੰ ਐਂਡ ਕਰਕੇ ਹਟਾਂਗੇ।
ਹਾਂ, ਰਾਈਟ ਰਾਈਟ।
ਇੰਨਾ ਕੁ ਆਪਾਂ ਨਵੇਂ ਵਰੇ ਤੇ ਇੰਨਾ ਕੁ ਸੰਕਲਪ ਜਿਹੜਾ ਹੈਗਾ ਲਿਆ ਹੈਗਾ ਵੀ ਇਹ ਕਿਤਾਬ ਸ਼ੁਰੂ ਕਰਨੀ, ਨਵੇਂ ਸਾਲ 'ਚ ਪੜ੍ਹਨੀ ਤੇ ਥੋੜੇ ਦਿਨਾਂ 'ਚ ਇਹ ਕੰਪਲੀਟ ਕਰਕੇ ਇੱਕ ਵੀਡੀਓ ਇਹਦਾ ਨਿਚੋੜ ਕਿਤਾਬ ਦਾ ਜ਼ਰੂਰ ਪਾਵਾਂਗੇ।
ਹੂੰ ਤੇ ਸ਼ੁਭ ਮਹੂਰਤ ਅਸੀਂ ਕੱਲ ਨੂੰ ਆ ਜਾਂਗੇ, ਚਾਲੀ ਪੰਜਾਹ ਜਾਣੇ ਫਿਰ ਕਰਾਇਆ ਆਵਾਂਗੇ।
ਉਹ ਕਹਿੰਦੇ ਹੁੰਦੇ ਆ ਵੀ ਹਾਜੇ ਵੱਟਿਆ ਇੱਕ ਰੁਪਈਆ ਨਹੀਂ।
ਅਜੇ ਨਵੇਂ ਹਾਲ ਤੇ ਨਵਾਂ ਨਵਾਂ
ਤੇ ਹੁਣ ਬਾਈ ਗੈਵੀ ਚੌਹਾਨ ਜੀ ਟੂ ਅਟੈਂਡ ਕਰਕੇ ਆਇਆ ਤੇ ਮੈਂ ਉੱਥੇ ਜਾ ਨਹੀਂ ਸਕਿਆ ਦੋਸਤੋ, ਤੁਹਾਨੂੰ ਪਤਾ ਹੀ ਹੈ ਬੇਟਾ ਬਾਹਰ ਜਾਣਾ ਸੀ, ਇਸ ਕਰਕੇ ਮੇਰਾ ਪ੍ਰੋਗਰਾਮ ਮਿਸ ਹੋ ਗਿਆ। ਤੇ ਪਰ ਮੈਂ ਇਹਨਾਂ ਨੂੰ ਬਹੁਤ ਜ਼ਿਆਦਾ ਮਿਸ ਕੀਤਾ, ਬਹੁਤ ਯਾਦ ਕੀਤਾ। ਜਦੋਂ ਇਹਨਾਂ ਦੇ ਫੋਟੋਆਂ ਕੁਰਸੀਆਂ ਤੇ ਬੈਠੇ ਨੇ ਕਿਤੇ ਵੇਂਹਦਾ ਸੀ, ਮੈਨੂੰ ਬਹੁਤ ਦੁੱਖ ਹੁੰਦਾ ਸੀਗਾ ਤੇ ਮੇਰੇ ਚਲੂਣੇ ਲੜਦੀ, ਮੈਂ ਜੈਲਸੀ ਹੁੰਦੀ ਸੀ, ਜੋ ਮਰਜ਼ੀ ਸਮਝ ਲਓ।
ਦੁੱਖ ਹੁੰਦਾ ਸੀ ਕਿ ਜੈਲਸੀ ਹੁੰਦੀ ਸੀ? ਹਾਂ,
ਤੇ ਇਹ ਹੁਣ ਮੇਰੇ ਲਈ ਕੋਈ ਉੱਥੋਂ ਲੈ ਕੇ ਆਏ ਸਮਾਨ।
ਇਹ ਹੈਗੀ ਆ ਕਿੱਟ ਬਈ।
ਇਹਦੇ ਲਈ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਸਫਰੀ ਸਾਹਿਬ ਦਾ, ਚੋਲਾ ਸਾਹਿਬ ਦਾ, ਗੈਵੀ ਜੀ ਦਾ।
ਹਾਂ ਹਾਂ ਹਾਂ, ਇਹ ਬਹੁਤ ਦਿੰਦੇ ਨਹੀਂ ਸੀ, ਅਸੀਂ ਮਸਾਂ ਰੌਲਾ ਰੱਪਾ ਪਾ ਕੇ ਇਹ ਸਮਾਨ ਲਿਆ।
ਤੇ ਹਾਂ ਆਹੋ ਠੀਕ ਹੈ। ਹਾਂ ਮੈਂ ਵੇਖਿਆ ਸੀ ਡਾਂਗਾ ਚੱਲ ਗਈਆਂ ਸੀ ਉੱਥੇ।
ਤੇ ਮੈਂ ਕਿਹਾ ਬਈ ਹਾਂ, ਮੈਂ ਕਿਹਾ ਬਈ ਇਹ ਸਮਾਨ ਤਾਂ ਅਸੀਂ ਲੈ ਕੇ ਲੈ ਕੇ ਜਾਣਾ ਹੈਗਾ ਤੇ ਬਠਿੰਡੇ ਵਾਲਾ ਸਾਡਾ ਬੰਦਾ, ਉਹਦੇ ਵਾਸਤੇ ਜਿਹੜਾ ਵੀ ਸਮਾਨ ਹੈਗਾ ਬਣਦਾ ਉਹ ਦਿਓ।
ਹਾਂ ਠੀਕ ਹੈ। ਹੂੰ ਰਾਈਟ ਰਾਈਟ
ਤੇ ਅਸੀਂ ਸਮਾਨ ਫਿਰ ਇਹ ਬੈਗ ਭਰਿਆ ਐਕਚੁਅਲੀ, ਤੇ ਦੋ ਤਿੰਨ ਚੀਜ਼ਾਂ ਮੈਂ ਆਪਦੀਆਂ ਵਿੱਚ ਐਡ ਕਰਤੀਆਂ।
ਓਕੇ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ ਯਾਰ, ਯਾਰ
ਅੱਛਾ, ਤੂੰ ਤਾਂ ਕੱਢਿਆ ਹੋਊ ਕੋਈ ਵਿੱਚ
ਯਾਰ ਆਪਣਾ ਬੰਦਾ। ਤੇ ਸਮਾਨ ਬਈ, ਸਮਾਨ ਇਹਨਾਂ ਨੇ ਬਹੁਤ ਸੋਹਣਾ ਦਿੱਤਾ ਹੈਗਾ।
ਕਹਿੰਦਾ ਸ਼ਾਬਾਸ਼ ਏ। ਹੂੰ
ਸਭ ਤੋਂ ਪਹਿਲਾਂ ਇਹਨਾਂ ਨੇ ਆਹ ਦੇਖੋ, ਮੋਤਲ ਕੰਪਨੀ ਦਾ ਇਹਨਾਂ ਨੇ ਚੇਨ ਲਿਊਬ ਜਿਹੜੀ ਸੈੱਟ ਆ ਇਹ ਦਿੱਤਾ ਹੈਗਾ, chain maintenance kit.
ਅੱਛਾ ਹੂੰ right right right
ਇਹਦੇ ਚ ਲੁਬਰੀਕੈਂਟ ਵੀ ਆ ਤੇ ਦੂਜਾ ਕਲੀਨਰ ਵੀ ਆ, ਠੀਕ ਹੈ।
ਰਾਈਟ,
ਇਹਦੀ ਕਾਸਟ ਹੈਗੀ ਆ ਲਗਭਗ ਪੰਜ ਸੌ ਰੁਪਈਆ।
ਵੈਰੀ ਗੁੱਡ ਯਾਰ।
ਆਹ ਲਓ ਜੀ, ਠੀਕ ਹੈ ਜੀ।
ਹੂੰ ਆਹ ਲੈ ਦੋਸਤੋ, ਇੱਕ ਤਾਂ ਆ ਗਿਆ ਤੁਹਾਡੇ ਸਾਹਮਣੇ ਮੁਤਲਕਾ ਵਿੱਚ ਚੈਨ।
ਤੇ ਇੱਕ ਆ ਹੈਗੀ ਆ ਜੀ ਰਿਫਲੈਕਟਿੰਗ ਬੈਲਟ ਆ, ਇਹ ਜੋ ਰਾਈਡ ਕਰਦੇ ਆ ਤੁਸੀਂ ਇਹਦੇ ਚ ਸਮਾਨ ਪਾ ਕੇ ਵੇਸਟ ਨਾਲ, ਵੇਸਟ ਪਾਊਚ ਆ ਕਹਿ ਲਓ ਇਹਨੂੰ, ਠੀਕ ਹੈ।
ਓਕੇ, ਰਾਈਟ ਰਾਈਟ ਰਾਈਟ,
ਇਹ ਵੀ ਹੈਗਾ ਲਗਭਗ ਤਿੰਨ ਚਾਰ ਸੌ ਰੁਪਈਏ ਦਾ, ਠੀਕ ਹੈ ਜੀ।
ਠੀਕ ਹੈ। ਲਓ ਜੀ, ਇੱਕ ਹੋਰ ਆ ਗਿਆ।
ਇੱਕ ਆਹ ਟੀ-ਸ਼ਰਟ ਆ ਬਹੁਤ ਸੋਹਣੀ, ਤੇ ਇਹਦੇ ਨਾਲ ਬੰਡਾਨਾ ਨਾਲ ਹੀ ਇਸੇ ਕਲਰ ਦਾ।
ਲੈ ਓਕੇ, ਆਹ ਸੈੱਟ ਹੈ ਪੂਰਾ।
ਹਾਂ, ਤੇ ਇਹ ਟੀ-ਸ਼ਰਟ ਦੀ ਕਾਸਟ ਲਗਭਗ ਹਜ਼ਾਰ ਰੁਪਈਆ ਤੇ ਬੰਡਾਨੇ ਦੀ ਕਾਸਟ ਹੈਗੀ ਆ ਲਗਭਗ ਦੋ ਸੌ ਰੁਪਈਆ, ਦੋ ਢਾਈ ਸੌ ਰੁਪਈਆ, ਠੀਕ ਹੈ ਜੀ।
ਰਾਈਟ, ਵੈਰੀ ਗੁੱਡ, ਬਿਲਕੁਲ ਬਿਲਕੁਲ ਹੈਗੀ ਆ, ਬਹੁਤ ਸੋਹਣਾ ਕਲਰ ਹੈ।
ਤੇ ਬਾਰਾਂ ਤੇਰਾਂ ਸੌ ਰੁਪਏ ਦਾ ਸਮਾਨ ਇਹ ਆ।
ਹੂੰ
ਤੇ ਇਹ ਆਪਾਂ ਕਿਸੇ ਦਿਨ ਰਾਈਡ ਤੇ ਗਏ ਇੱਕੋ ਜਿਹੀਆਂ ਪਾਵਾਂਗੇ, ਹਨਾ।
ਬਿਲਕੁਲ ਬਿਲਕੁਲ ਬਿਲਕੁਲ, ਗਰਮੀ ਚ ਕਰਾਂਗੇ।
ਤੇ ਹਾਂ, ਬਹੁਤ ਸੋਹਣੀ ਟੀ-ਸ਼ਰਟ ਹੈ ਇਹ। ਇਹ ਵੰਡਰਲੂਮ ਨੇ ਮੈਨੂਫੈਕਚਰ ਕੀਤੀ ਆ ਜੀ ਟੂ ਜੀ ਵਾਸਤੇ,
ਹਾਂ ਬਹੁਤ ਓਕੇ। ਲਓ ਵੀ ਦੋਸਤੋ, ਵੇਖ ਸਕਦੇ ਹੋ।
ਠੀਕ ਹੈ ਜੀ। ਤੇ ਆ ਹੈਗਾ ਜੀ ਗੈਟ ਟੂਗੇਦਰ, ਇਹ ਕਰੂਜ਼ਰ ਵਾਲਿਆਂ ਨੇ ਇਹ ਜਿਹੜਾ ਹੈਗਾ ਬਣਾਇਆ ਇਹਨਾਂ ਵਾਸਤੇ।
ਹੂੰ
ਇਹਦੇ ਵਿੱਚ ਕੀ ਆ ਵੀ ਇਹਦੇ ਉੱਤੇ ਜਿਹੜਾ ਰਿਫਲੈਕਟਿੰਗ ਸਟ੍ਰੈਪਸ ਆ ਜੈਕਟ ਦੇ ਉੱਤੋਂ ਦੀ ਪਾਉਣ ਨੂੰ, ਕੁਛ ਇਹਦੇ ਵਿੱਚ ਰੱਬ ਤੁਹਾਡਾ ਭਲਾ ਕਰੇ ਸਟਿੱਕਰ ਵਗੈਰਾ ਹੈਗੇ cruiser ਦੇ, ਠੀਕ ਹੈ ਜੀ।
ਰਾਈਟ okay okay, ਰਾਈਟ ਰਾਈਟ, ਸੋਹਣਾ।
ਇਹ ਵੀ ਇਹ ਵੀ ਹੈਗੀ ਆ ਦੋ ਤਿੰਨ ਸੌ ਦੀ, ਚਾਰ ਸੌ ਦੀ ਚੀਜ਼ ਇਹ ਵੀ ਹੈਗੀ ਆ।
ਹਾਂ
ਤੇ ਬਕਾਇਦਾ ਜਿਹੜਾ ਇਵੈਂਟ ਦਾ ਨਾਮ ਲਿਖਿਆ get together event host ਯੂਨਾਈਡੋ Nagpur ਦੋ ਹਜ਼ਾਰ ਤੇਈ, ਇੱਕ ਇਹ ਸਮਾਨ ਹੈਗਾ, ਠੀਕ ਹੈ ਜੀ।
right, good good, right, ਬਿਲਕੁਲ। ਜਾਦੂ ਦੀ ਪਟਾਰੀ ਵਾਂਗੂ ਕੱਢੀ ਜਾਂ ਕੁਛ ਕੇ ਬੱਸ ਕਰੇਗਾ ਹੁਣ।
ਨਹੀਂ ਹਜੇ ਕਿੱਥੇ ਬਸ।
ਅੱਛਾ
ਇੱਕ ਆਹ ਕਿੱਟ ਹੈਗੀ ਆ ਜੀ, ਇਹਦੇ ਵਿੱਚ ਹੈਗਾ ਸਮਾਨ, ਮੈਂ ਦੱਸ ਦਿੰਦਾ ਕੀ ਇਹਦੇ ਵਿੱਚ।
ਹਾਂ
ਮੈਂ ਵੀ ਹੁਣ ਭੁੱਲ ਗਿਆ ਕੀ ਕੁਛ ਹੈਗਾ।
ਅੱਛਾ।
ਇਹਦੇ ਵਿੱਚ ਹੈਗੇ ਆ ਲੈਦਰ ਦੇ ਹੈਂਡ ਗ੍ਰਿਪ, ਇੱਕ ਕੀ ਚੇਨ ਆ, ਇਹ ਆਹ ਕੀ ਚੇਨ ਹੈਗਾ ਲੈਦਰ ਦਾ, ਆਹ ਹੈਂਡ ਗ੍ਰਿਪ ਦੇ ਉੱਤੇ ਲਾ ਕੇ ਤੇ ਇਹਨੂੰ ਆਹ ਫੀਤਿਆਂ ਦੇ ਨਾਲ ਬੰਨ੍ਹ ਦੇਣਾ ਗਾ, ਤੇ ਵੀ ਬਹੁਤ ਵਧੀਆ ਗ੍ਰਿਪਿੰਗ ਹੋ ਜਾਂਦੀ ਹੈ ਤੁਹਾਡੇ ਹੈਂਡਲ ਹੈਂਡਲ ਤੇ।
ਅੱਛਾ, ਰਾਈਟ, ਵੈਰੀ ਗੁੱਡ। ਹਾਂ, ਕਾਹਦੇ ਮਤਲਬ ਉੱਪਰ? ਅੱਛਾ, ਹੈਂਡਲ ਤੇ, ਰਾਈਟ ਰਾਈਟ ਰਾਈਟ, ਉਹਦੇ ਰਾਈਟ।
ਹਾਂ, ਹੈਂਡ ਗ੍ਰਿਪ ਹੈ ਇਹ, ਉਹਦੇ ਵਿੱਚ ਪਾ ਕੇ ਆ ਮੋਰੀਆਂ ਵਿੱਚ ਦੀ ਫੀਤੇ ਕੱਸ ਦੇਣੇ ਆ ਪ੍ਰੋਪਰ।
ਹੂੰ,
ਇਹ ਹੈਗਾ, ਇਹ ਇਹਨਾਂ ਨੇ ਦਿੱਤੇ ਆ ਮੋਟੋ ਈਗੋ ਵਾਲਿਆਂ ਨੇ, ਤੇ ਬਹੁਤ ਵਧੀਆ ਲੈਦਰ ਦੇ ਪ੍ਰੋਡਕਟ ਆ ਇਹਨਾਂ ਦੇ।
ਰਾਈਟ,
ਇੱਕ ਇਹ ਆ, ਠੀਕ ਹੈ ਜੀ।
ਹਾਂ ਠੀਕ ਹੈ। ਲਓ ਵੀ ਦੋਸਤੋ,
ਇੱਕ ਆਹ ਬੈਗ ਆ ਬਹੁਤ ਸੋਹਣਾ, ਠੀਕ ਹੈ ਜੀ, ਗੈਟ ਟੂਗੇਦਰ ਦੋ ਹਜ਼ਾਰ ਤੇਈ, ਤੇ ਇਹ ਬਾਈਕਰਸ ਕਲੱਬ, ਇਹਦੇ ਵਿੱਚ ਵੀ ਸਮਾਨ ਕਾਫੀ ਹੈ।
ਹਾਂ, ਓਕੇ, ਅੱਛਾ,
ਇਹਦੇ ਵਿੱਚ ਜਿਹੜੇ ਆ ਵਾਊਚਰ ਆ, ਡਿਸਕਾਊਂਟ ਵਾਚਰ, ਇਹ ਕਰੂਜ਼ਰ ਦਾ ਤੁਸੀਂ ਸਮਾਨ ਲੈਣਾ ਵੀਹ ਪਰਸੈਂਟ ਡਿਸਕਾਊਂਟ, ਠੀਕ ਹੈ।
ਹੂੰ,
ਬਾਈਕਰ ਕਲੱਬ ਦੀ ਮੈਂਬਰਸ਼ਿਪ ਲੈਣੀ ਹੈ ਤੁਸੀਂ, ਠੀਕ ਹੈ ਜੀ।
ਓਕੇ,
ਤੇ ਆ ਇਨਵਿਕਟਸ ਬ੍ਰਾਂਡ ਆ ਜਿਹੜਾ, ਜਿਨ੍ਹਾਂ ਦੀ ਆ ਰਿਫਲੈਕਟਿੰਗ ਟੇਪ ਵੇਸਟ ਆ, ਉਹਨਾਂ ਤੋਂ ਤੁਸੀਂ ਡਿਸਕਾਊਂਟ, ਤੇ ਕੁਛ ਸਟਿੱਕਰ ਆ, ਕੁਛ ਆ ਬੈਜ ਆ।
ਹੂੰ, ਰਾਈਟ, ਓਕੇ ਓਕੇ, ਹੂੰ
ਤੇ ਇਸ ਤੋਂ ਇਲਾਵਾ ਹਾਂ ਇਹਦੇ 'ਚ ਇਹੀ ਕੁਛ ਆ।
ਹੂੰ
ਆ ਮੋਟੋ ਈਗੋ ਦੇ ਵੀ ਹੈਗੇ ਆ ਡਿਸਕਾਊਂਟ ਵਾਊਚਰ, ਇਹ ਬੈਗ ਆ, ਠੀਕ ਹੈ ਜੀ।
ਹੂੰ ਹੂੰ,
ਤੇ ਹੋਰ
ਵੈਰੀ ਗੁੱਡ। ਲਓ ਵੀ,
ਹੋਰ ਆਹ ਜਿਹੜੀ ਕੰਮ ਦੀ ਚੀਜ਼ ਆ, ਆਹ ਬਹੁਤ ਸੋਹਣੇ ਪੈਚ ਆ ਜਿਹੜੇ ਐਮਬਰਾਇਡਰੀ ਦੇ, ਇਹ ਇਹ ਤੁਹਾਨੂੰ ਦਿਖਾਉਣੇ ਆ।
ਹਾਂ ਇਹ ਹੈ, ਵੈਰੀ ਗੁੱਡ। ਆਹ ਚੀਜ਼ ਅਸਲ ਤਾਂ ਆਪਣੇ ਕੰਮ ਦੀ ਚੀਜ਼ ਤਾਂ ਹੁਣ ਨਿਕਲੀ ਹੈ।
ਇੱਕ ਤਾਂ ਆਹ ਬਾਈਕਰਸ ਕਲੱਬ ਦਾ ਹੈਗਾ ਪੈਚ, ਇੱਕ ਹੈਗਾ ਜੀ ਟੂ ਜੀ ਨਾਗਪੁਰ ਦੋ ਹਜ਼ਾਰ ਤੇਈ ਪੈਚ, ਬਹੁਤ ਸੋਹਣਾ ਐਮਬਰਾਇਡਰੀ ਕੀਤੀ ਵੀ ਆ।
ਰਾਈਟ, ਠੀਕ ਹੈ। ਹੂੰ, ਰਾਈਟ, ਓਕੇ, ਹੂੰ ਹੂੰ, ਰਾਈਟ, ਓਕੇ,
ਆਹ ਬਾਈਕਰਸ ਕਲੱਬ ਦਾ ਹੈਗਾ ਨੈਟਵਰਕ, ਠੀਕ ਹੈ। ਆਹ ਪੈਚ ਹੈਗਾ ਪ੍ਰਾਊਡ ਭਾਰਤੀ ਹੈ।
ਹੂੰ, ਵੈਰੀ ਗੁੱਡ, ਸੋਹਣਾ,
ਤੇ ਇਹ ਮੈਂ ਤੁਹਾਨੂੰ ਦੱਸ ਦਿਆਂ ਵੀ ਇਹ ਸ਼ਾਇਦ ਸਾਡੇ ਭਰਾ ਲੁਧਿਆਣੇ ਵਾਲੇ ਟੀ ਆਰ ਜੀ ਸਾਹਿਬ ਸਿੰਘ ਨੇ ਇਹ ਮੈਨੂਫੈਕਚਰ ਕੀਤੇ ਆ, ਤੇ ਬਹੁਤ ਸੋਹਣੀ ਐਮਬਰਾਇਡਰੀ ਹੋਈ ਆ।
ਰਾਈਟ,
ਜੇ ਤੁਸੀਂ ਵੀ ਕੁਛ ਐਮਬਰਾਇਡਰੀ ਦਾ ਕੁਛ ਲੈਣਾ ਹੋਵੇ ਤਾਂ ਤੁਸੀਂ ਸਾਹਿਬ ਸਿੰਘ ਲੁਧਿਆਣਾ ਨਾਲ ਕੰਟੈਕਟ ਕਰ ਸਕਦੇ ਆ, ਸੋਹਣੀ ਐਮਬਰਾਇਡਰੀ 'ਚ ਕੰਮ ਕਰਦੇ ਆ।
ਹੂੰ, ਕੰਟੈਕਟ ਕਰ ਸਕਦੇ ਹੋ। ਹੂੰ ਹੂੰ,
ਤੇ ਉਸ ਤੋਂ ਬਾਅਦ ਬਈ ਆਹ ਮੂਤਲ ਦੇ ਸਟਿੱਕਰ ਹੈਗੇ ਆ, ਠੀਕ ਹੈ ਜੀ।
ਰੋਟ, ਠੀਕ ਹੈ,
ਤੇ ਆਹ ਟੀ ਆਰ ਜੀ ਦਾ ਡਿਸਕਾਊਂਟ ਵਾਚਰ ਹੈ ਵੀਹ percent, ਤੇ ਹੋਰ ਆਹ ਬਾਈਕਰਸ ਕਲੱਬ ਦੇ ਸਟਿੱਕਰ ਤੇ ਟੀ ਆਰ ਜੀ ਦੇ।
T R, right, okay, sticker ਆ ਗਏ, okay
ਹੋਰ ਆਹ ਉੱਥੋਂ ਲਿਆ ਸੀ ਆਪਾਂ, ਇਹ ਇਵੈਂਟ ਦਾ ਸੀਗਾ ਪਾਸ ਜਿਹੜਾ ਹਰੇਕ ਬੰਦੇ ਨੂੰ ਮਿਲਿਆ ਸੀ, ਇਹਦੇ ਤੇ ਪੱਚੀ ਪਰਸੈਂਟ ਹੋਰ ਡਿਸਕਾਊਂਟ ਸੀ, ਪਰ ਇਵੈਂਟ ਵਾਸਤੇ ਐਕਸਪਾਇਰ ਹੋ ਗਿਆ ਇਹ।
ਓਕੇ, good good good, right, ਓਕੇ, ਠੀਕ ਹੈ ਠੀਕ ਹੈ, ਤੂੰ ਲੈ ਆਉਣਾ ਸੀਗਾ।
ਮੈਂ ਸਬੂਤ ਲੈ ਕੇ ਆਇਆ ਤੁਹਾਡੇ ਵਾਸਤੇ। ਤੇ ਇਹ ਸੀਗਾ ਸਾਰਾ ਸਮਾਨ, ਲਗਭਗ ਰੱਬ ਤੁਹਾਡਾ ਭਲਾ ਕਰੇ ਹੈਗਾ ਕੋਈ ਪੱਚੀ ਸੌ, ਦੋ ਹਜ਼ਾਰ ਪੱਚੀ ਸੌ ਦਾ ਸਮਾਨ ਜਿਹੜਾ ਉਹਨਾਂ ਨੇ ਸਾਨੂੰ, ਹਾਂ ਹਾਂ ਕਾਫੀ ਵਧੀਆ ਚੀਜ਼ਾਂ ਨਾਲ ਇਹ।
ਹੂੰ, ਕਾਫੀ ਦੇਖ ਲਓ ਜੀ, ਤਕਰੀਬਨ ਅੱਠ ਦਸ ਆਈਟਮ ਹੈ। ਤੇ ਇਹਦੇ ਲਈ ਆਪਾਂ ਜਿਹੜਾ ਹੈਗਾ ਬਾਈਕਰਜ਼ ਕਲੱਬ ਮਹਿਤਾ, ਕੀ ਨਾਮ ਸੀ ਪੂਰਾ ਉਹਨਾਂ ਦਾ?
ਰਾਹੁਲ ਮਹਿਤਾ।
ਰਾਹੁਲ ਮਹਿਤਾ ਜੀ। ਰਾਹੁਲ ਮਹਿਤਾ ਜੀ ਨੇ ਆਪਣਾ ਜਿਹੜਾ ਸਮਾਨ ਜੀ ਟੂ ਜੀ ਦਾ ਉਹ ਗੈਵੀ ਚੌਹਾਨ ਜੀ ਦੇ ਹੱਥ ਮੈਨੂੰ ਭੇਜਿਆ, ਜਿਹਦੇ ਲਈ ਮੈਂ ਉਹਦਾ ਬਹੁਤ ਬਹੁਤ ਥੈਂਕਸਫੁਲ ਹਾਂ, ਧੰਨਵਾਦ ਕਰਦਾ।
ਉਹ ਵੀ ਫੜਾ। ਆ ਬੈਗ ਵੀ ਬੈਗ ਵੀ ਘੱਟੋ ਘੱਟ ਵੀ ਵਧੀਆ ਕੁਆਲਿਟੀ ਦਾ ਇਹ
ਤੇ ਰਾਹੁਲ ਮਹਿਤਾ ਜੀ, ਮੈਂ ਆਪਣੇ ਬੇਟੇ ਕਰਕੇ ਨਹੀਂ ਆ ਸਕਿਆ, ਇਸ ਲਈ ਮਾਫੀ। ਤੇ ਪਰ ਤੁਹਾਡਾ ਇਵੈਂਟ ਜਿਹੜਾ ਹੈਗਾ ਅਸੀਂ ਦੇਖਿਆ ਸੋਸ਼ਲ ਮੀਡੀਆ ਤੇ, ਹੋਰ ਵੀਡੀਓ ਦੇਖੀਆਂ ਤੇ ਬਹੁਤ ਸੋਹਣਾ ਸੀ, ਇਹਦੇ ਲਈ ਤੁਹਾਨੂੰ ਹਾਂ ਬਹੁਤ ਬਹੁਤ ਵਧਾਈਆਂ।
ਆ। ਮੈਂ ਹੁਣ ਤੁਹਾਡਾ ਗਿਫਟ ਤੁਹਾਨੂੰ ਸਪੁਰਦ ਕਰਦਾ।
ਜਿਹੜਾ ਲਓ ਜੀ, ਤੇ ਬਹੁਤ ਵਧੀਆ ਗੱਲ ਹੈ ਬਾਈ, ਬਹੁਤ ਸੋਹਣਾ ਤੁਹਾਡਾ, thank you, ਧੰਨਵਾਦ ਤੁਹਾਡਾ ਜੀ ਜਿਹੜਾ ਤੁਸੀਂ ਭਰਾਵਾਂ ਨੂੰ ਯਾਦ ਰੱਖਿਆ।
ਹਾਂ, ਤੇ ਇਹਦਾ ਕਿਰਾਇਆ ਬਣਦਾ ਸੀ ਪੰਜ ਸੌ ਰੁਪਿਆ।
ਹਾਂ ਬਸ ਕੋਈ ਗੱਲ ਨਹੀਂ, ਚਾਹ ਦੇ ਪੈਸੇ ਤੂੰ ਦੇ ਦੀ ਹੁਣ, ਵਿੱਚ ਹੀ ਆਜੂ ਕਿਰਾਇਆ, ਠੀਕ ਹੈ, ਓਕੇ। ਤੇ ਸਫਰੀ ਸਾਹਿਬ ਦਾ ਵੀ ਧੰਨਵਾਦ ਬਾਈ, ਜਿਨ੍ਹਾਂ ਨੇ ਗੱਡੀ 'ਚ ਬੈਗ ਰੱਖ ਕੇ ਲਿਆਉਣਾ।
ਖਰਗੋਸ਼। ਹਾਂ, ਸਫਰੀ ਸਾਹਿਬ, ਚੋਲਾ ਸਾਹਿਬ ਨੇ ਵੀ ਵਿਚਾਰਿਆਂ ਨੇ ਬਹੁਤ ਸਾਥ ਦਿੱਤਾਗਾ ਤੇ ਇਵੈਂਟ ਨੂੰ ਸਕਸੈਸਫੁਲ ਬਣਾਇਆ।
ਹਾਂ ਹਾਂ ਹੂੰ
ਤੇ ਰਾਹ ਦੇ ਵਿੱਚ ਕਹਿੰਦੇ ਹੁੰਦੇ ਸਫ਼ਰਾਂ ਦੇ ਸਾਥੀ, ਅਸਲੀ ਸਫ਼ਰਾਂ ਦੇ ਸਾਥੀ ਰਹੇ ਬਾਈ ਹੋਰੀ।
ਹਾਂ ਹਾਂ
ਤੇ ਉਹਨਾਂ ਨੂੰ ਥੋੜਾ ਜਿਹਾ ਡਰ ਸੀਗਾ ਵੀ ਸੋਫੀ ਬੰਦਾ ਸਾਡੇ ਨਾਲ ਰਲਿਆ ਫਿਰਦਾ, ਪਤਾ ਨਹੀਂ ਕੀ ਹੋਊਗਾ। ਤੇ ਪਰ ਆਪਾਂ ਕਿਹਾ ਵੀ ਆਪਾਂ ਹਰ ਥਾਂ ਤੇ ਐਡਜਸਟ ਹੋ ਜਾਂਦੇ ਹਾਂ, ਐਡੀ ਕੋਈ ਗੱਲ ਨਹੀਂ ਗੀ।
ਹਾਂ ਬਿਲਕੁਲ ਬਿਲਕੁਲ ਹਾਂ
ਤੇ ਬਹੁਤ ਯਾਦਾਂ, ਚੰਗੀਆਂ ਯਾਦਾਂ ਲੈ ਕੇ ਅਸੀਂ ਉੱਥੋਂ ਮੁੜੇ ਆ।
ਹਾਂ ਓਕੇ ਓਕੇ
ਡਾਕੂਆਂ ਦੇ ਇਲਾਕੇ ਚੋਂ ਵੀ ਲੰਘੇ ਅਸੀਂ, ਜਿੱਥੇ ਫੂਲਣ ਫੂਲਣ ਦੇਵੀ ਤੇ ਪਾਨ ਸਿੰਘ ਤੋਮਰ ਦਾ ਇਲਾਕਾ ਸੀਗਾ ਜਿਹੜਾ ਚੰਬਲ ਘਾਟੀ ਦਾ।
ਓਕੇ ਓਕੇ ਮਿਲੇ ਤਾਂ ਨਹੀਂ?
ਨਹੀਂ, ਉਹਨਾਂ ਦੇ ਜਿਹੜੇ ਗਾਂਹ ਦੀ ਗਾਂਹ ਪਰਿਵਾਰ ਵਾਲੇ ਆ, ਉਹਨਾਂ ਨੂੰ ਟੈਲੀਫੋਨ ਕੀਤਾ ਜੀ ਅਸੀਂ।
ਅੱਛਾ,
ਉਹ ਕਹਿੰਦੇ ਅਸੀਂ ਕਿਤੇ ਬਾਹਰ ਗਏ ਵੇ ਆ ਤੇ ਤੁਸੀਂ ਫਿਰ ਕਿਸੇ ਦਿਨ ਆ ਜਾਓ।
ਓਕੇ, ਵੀ ਢਿੱਲੋਂ ਲੈ ਕੇ ਆਇਓ ਨਾਲ। ਉਹ ਮੇਰੇ ਬਿਨਾਂ ਤੁਹਾਨੂੰ ਕਿਹਨੇ ਮਿਲਣਾ ਸੀ ਬਾਈ?
ਤੇ ਅਸੀਂ ਉਹਨਾਂ ਨੂੰ ਵੀ ਮਿਲਾਂਗੇ। ਤੇ ਬਾਕੀ ਨਾਗਪੁਰ ਦੇ ਸੰਤਰੇ ਖਾਦੇ ਅਸੀਂ ਬਹੁਤ, ਤੇ ਕਾਫੀ ਜਿਹੜੀਆਂ ਹੈਗੀਆਂ ਯਾਦਾਂ ਅਸੀਂ ਨਾਲ ਲੈ ਕੇ ਆਏ ਆ।
ਹਾਂ ਓਕੇ,
ਉਹ ਹੌਲੀ ਹੌਲੀ ਜਿਹੜੇ ਹੈਗੇ ਅਸੀਂ ਸਾਂਝੀਆਂ ਕਰਾਂਗੇ, ਅੱਜ ਇੱਕੋ ਦਿਨ ਨਹੀਂ ਅਸੀਂ ਦੱਸਣੀਆਂ ਹੈਗੀਆਂ, ਤੇ ਹੌਲੀ ਹੌਲੀ ਦੱਸਾਂਗੇ।
ਵਧੀਆ ਵਧੀਆ, ਹੌਲੀ ਹੌਲੀ ਕੱਢੋਗੇ ਸੱਪ ਪਟਾਰੀ ਚੋਂ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਲਓ ਬਈ, ਇਧਰੋਂ ਕੀ ਨਾਂ ਸੀ?
ਅਰਿਹਾਂਤਪ੍ਰੀਤ ਸਿੰਘ।
ਰਿਹਾਂਤਪ੍ਰੀਤ ਸਿੰਘ। ਰਿਹਾਂਤਪ੍ਰੀਤ ਸਿੰਘ ਜੀ, ਨਵੇਂ ਸਾਲ ਕੱਲ ਨੂੰ ਚੜ੍ਹਨਾ ਦੋ ਹਜ਼ਾਰ ਚੌਵੀ, ਕੀ ਕਹਿਣਾ ਚਾਹੁੰਦਾ ਹੈ? ਕੁਝ ਕਹਿਣਾ ਚਾਹੁੰਦਾ?
ਪਹਿਲਾਂ ਤਾਂ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ,
ਹਾਂ, ਵੈਰੀ ਗੁੱਡ।
Very good,
ਤੇ ਸਾਰਿਆਂ ਦਾ ਬਹੁਤ ਵਧੀਆ ਜਾਏ ਸਾ ਸਾਲ
ਹਾਂ,
ਵੈਰੀ ਹੂੰ
ਦੋ ਹਜ਼ਾਰ ਚੌਵੀ।
ਠੀਕ ਹੈ।
ਤੇ
ਜਿਹੜੇ ਤੇਰੀ ਉਹ ਏਜ ਦੇ ਬੱਚੇ ਆ, ਉਮਰ ਦੇ ਤੇਰੇ ਸਾਥੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦਾ ਵੀ ਅਗਲੇ ਸਾਲ ਦੋ ਹਜ਼ਾਰ ਚੌਵੀ ਚ ਕੀ ਕਿਹੜੀ ਗੱਲ ਵੱਲ ਵੱਧ ਧਿਆਨ ਦੇਣ ਉਹ?
ਕ੍ਰਿਕਟ ਬਾਰੇ।
ਇਹਨੂੰ ਤਾਂ ਆਪਦੀ ਗੇਮ ਹੀ ਦੀਦੀ ਆ।
ਪੜ੍ਹਾਈ ਵੱਲ ਹੋ ਗਿਆ, ਸਿਹਤ ਵੱਲ ਹੋ ਗਿਆ, ਖੇਡਾਂ ਵੱਲ, ਹਨਾ, ਸਾਰਾ ਮਤਲਬ ਮਿਕਸ ਕਰਕੇ ਚੱਲਣ, ਹਨਾ।
ਹਾਂ, ਨਵੇਂ ਅਸੀਂ ਬੈਟ ਲਈਏ ਹੈ, ਨਵੀਆਂ ਕਿੱਟਾਂ ਲਈਏ, ਵੱਡੇ ਵੱਡੇ ਛੱਕੇ ਮਾਰੀਏ।
ਇਹ ਵਧੀਆ ਗੱਲ ਹੈ। ਲੈ ਹੁਣ ਆਪਾਂ ਖਰਗੋਸ਼ ਤੋਂ ਵੀ ਜਾਣ ਲੱਗੇ।
ਚਲੋ ਇੱਕ ਹਾਂ, ਖਰਗੋਸ਼ ਦਾ ਹੈਗਾ ਨਾਯਾਬਪ੍ਰੀਤ ਕੌਰ।
ਖਰਗੋਸ਼ ਦਾ ਕੀ ਨਾਮ ਹੈ? ਨਿਆਪ੍ਰੀਤ ਕੌਰ।
ਆਈਂ ਕਰ ਲਓ, ਮਾਈਕ ਇਹਦੇ ਮੂਹਰੇ ਕਰ ਲਓ।
ਬਸ ਕੋਈ ਨੀ।
ਤੇ
ਨਿਆਪ੍ਰੀਤ ਕੌਰ ਕੀ ਕਹਿਣਾ ਚਾਹੂਗਾ ਬਾਈ ਨਵੇਂ ਸਾਲ ਤੇ ਆਪਦੀ ਸਹੇਲੀਆਂ ਨੂੰ?
ਕੀ ਕਹਿਣਾ ਚਾਹੁੰਦਾ ਪੁੱਤ ਨਵੇਂ ਸਾਲ ਤੇ?
ਮੇਰੀ ਸਹੇਲੀਆਂ ਨੂੰ ਵਧੀਆ ਪੜ੍ਹਾਈ ਆਏ ਤੇ ਉਹਨਾਂ ਦੇ ਵਧੀਆ ਨੰਬਰ ਆਏ।
ਓ ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਆਏ, ਵੈਰੀ ਗੁੱਡ, ਵੈਰੀ ਗੁੱਡ। ਠੀਕ ਹੈ ਜੀ। ਹਾਂਜੀ ਦੋਸਤੋ, ਆਪਾਂ ਇੱਥੇ ਹੀ ਕਰਦੇ ਹਾਂ ਖਤਮ ਇਹ ਵਲੌਗ।
ਤੇ ਦੁਬਾਰਾ ਫੇਰ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੇ
ਤੇ ਖੁਰਾਕ ਤੇ ਥੋੜਾ ਜਿਹਾ ਕੰਟਰੋਲ ਕਰੋ, ਸਿਹਤਾਂ ਬਣਾਓ।
ਹਾਂ,
ਤੇ ਇਹ ਗੱਲ ਰਹਿ ਗਈ ਸੀ ਕਹਿਣ ਵਾਲੀ।
ਸਿਹਤਾਂ ਬਣਾਓ, ਕੰਟਰੋਲ ਤੇ ਕੰਟਰੋਲ ਕਰਕੇ ਸਿਹਤ ਕਿਵੇਂ ਬਣੂ ਫਿਰ?
ਨਹੀਂ ਨਹੀਂ, ਫਿਰ ਓਵਰ ਹੋ ਜਾਂਦੀ ਕਈ ਵਾਰੀ ਖੁਰਾਕ, ਫਿਰ ਖਰਾਬ ਕਰਦੀ ਆ।
ਅੱਛਾ ਅੱਛਾ ਅੱਛਾ, ਉਹ ਰਿਜ਼ਰਵ ਕੋਟਾ ਵੀ ਚਾਹੀਏ,
ਓਨੀ ਕੁ ਖਾਓ, ਕਹਿਣ ਦਾ ਮਤਲਬ ਵੀ ਸਿਹਤ ਦਾ ਤੇ ਖੁਰਾਕ ਦਾ ਜਿਹੜਾ ਆਪਸ ਵਿੱਚ ਤੋਲਮਾ ਜਿਹਾ ਹੋਵੇ ਨਾ ਸਿਸਟਮ।
ਸਮਤੋਲ ਪ੍ਰੋਪਰ ਹੋਵੇ, ਹੈ ਨਾ?
ਹਾਂ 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 ਹਾਂ
ਠੀਕ ਹੈ, ਬਿਲਕੁਲ ਬਾਈ, ਐਡਵੋਕੇਟ ਸਾਹਿਬ ਦੀ ਗੱਲ ਵੱਲ ਧਿਆਨ ਦੇਣਾ। ਖੁਰਾਕ ਖਾਣੀ ਵੀ ਹੈ, ਪਰ ਖਾਣੀ ਵੀ ਧਿਆਨ ਨਾਲ ਹੈ, ਕੇਅਰਫੁਲੀ ਵੀ, ਇਹ ਨਾ ਹੋਵੇ ਵੀ ਤੁਹਾਡੇ ਕਿਤੇ ਤੋਂਦ ਲਮਕਦੀ ਫਿਰੇ ਬਾਅਦ ਚ ਮੁੜ ਕੇ ਤੁਰਿਆ ਨਾ।
ਹਾਂ, ਬਿਲਕੁਲ ਬਿਲਕੁਲ, ਹਾਂ ਬਿਲਕੁਲ ਬਿਲਕੁਲ। ਕਿਉਂਕਿ ਜਦੋਂ ਮੈਂ ਪਹਿਲੀ ਵਾਰੀ ਮਿਲਿਆ ਸੀ ਸੁਖਦੀਪ ਢਿੱਲੋਂ ਨੂੰ, ਤੇ ਬਾਈ ਕਹਿੰਦਾ ਕਿੰਨੀ ਕੁ ਉਮਰ ਹੈ ਤੇਰੀ? ਤੇਈ ਚੌਵੀ ਸਾਲ ਲੱਗਦੀ ਹੈ। ਫਿਰ ਐਵੇਂ ਆਪਾਂ ਮਾਣ ਜਿਹਾ ਹੀ ਨਹੀਂ ਕਰੀਦਾਗਾ, ਤੇ ਗੱਲ ਉੱਥੇ ਹੀ ਆ ਜਾਂਦੀ ਹੈ ਵੀ ਹਨਾ ਸਿਹਤ, ਐਕਸਰਸਾਈਜ਼ ਤੇ ਖੁਰਾਕ ਤੇ।
ਹਾਂ ਹਾਂ ਹਾਂ,
ਤੇ ਇਹ ਤਾਂ ਗੱਲਬਾਤ ਕਰਦੇ ਸੀ ਅਸੀਂ ਵੀ ਨਵੇਂ ਸਾਲ ਤੇ ਥੋੜਾ ਜਿਹਾ ਸਿਹਤ ਵੱਲ ਧਿਆਨ ਰੱਖਿਓ ਜੇ।
ਆਹ ਦੇਖ ਲਓ, ਬਾਈ ਚੌਵੀ ਪੱਚੀ ਸਾਲ ਦਾ ਬੰਦਾ ਮਾਨ ਕਰੀ ਜਾਂਦਾ, ਇੱਧਰ ਜਿਹੜਾ ਬੰਦਾ ਬੈਠਾ ਦੁੱਗਣ ਤੇ ਤਿੰਨ ਗੁਣਾ ਵਾਲਾ, ਉਹ ਨਹੀਂ, ਉਹ ਮਾਨ ਨਹੀਂ ਕਰਦਾ। ਤੇ ਦੋਸਤੋ, ਪਰਮਾਤਮਾ ਤੁਹਾਡਾ ਇਹੀ ਇਸੇ ਤਰ੍ਹਾਂ ਹੀ ਹਾਸਾ ਮਜ਼ਾਕ ਦੋ ਹਜ਼ਾਰ ਚੌਵੀ ਦੇ ਤੁਹਾਡੀ ਪਰਿਵਾਰ, ਫੈਮਿਲੀ, ਤੁਹਾਡੇ ਬੱਚਿਆਂ, ਦੋਸਤਾਂ, ਮਿੱਤਰਾਂ 'ਚ ਬਣਾਈ ਰੱਖੇ।
ਹੂੰ,
ਤੁਹਾਡਾ ਬਹੁਤ ਬਹੁਤ ਧੰਨਵਾਦ, thank you.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।